One, two, three. One, two, three. Sir, ਮੇਰਾ ਨਾਮ ਕੱਤਰ ਸਿੰਘ ਆ ਜੀ। ਮੈਂ ਸੀਐਮ ਦੀ ਯੋਗਸ਼ਾਲਾ ਦੇ ਵਿੱਚ ਯੋਗਾ ਟ੍ਰੇਨਰ ਹਾਂ ਜੀ। ਰਿਲੈਕਸ, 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 ਰਿਲੈਕਸ। ਦੋਨੋਂ ਹੱਥ ਗਿਆਨ ਮੁੰਦਰਾ 'ਚ।
ਯੋਗਾ ਜਾਣ ਤੋਂ ਪਹਿਲਾਂ ਦਿਨ ਦੀਆਂ ਚਾਰ ਤੋਂ ਪੰਜ ਗੋਲੀਆਂ ਲੈਂਦਾ ਸੀ। ਮੈਨੂੰ ਕੋਈ ਕੁਝ ਪ੍ਰੋਬਲਮ ਆ ਗਈ ਸੀ।
ਕਾਮ ਕਾਮ ਪਿਆਰ, ਕਾਮ ਕਾਮ ਪਿਆਰ, ਕਾਮ ਕਾਮ ਪਿਆਰ।
ਔਰ ਮੈਨੂੰ ਇੰਨਾ ਕੁ ਬੈਨੀਫਿਟ ਹੋਇਆ ਕਿ ਅੱਜ ਦੇ ਟਾਈਮ 'ਚ ਮੈਂ ਇੱਕ ਵੀ ਗੋਲੀ ਨਹੀਂ ਲੈ ਰਿਹਾ।
ਚੰਦਰ ਭੇਦੀ ਪ੍ਰਾਣਾਯਾਮ, ਲੈਫਟ ਹੈਂਡ ਗਿਆਨ ਮੁੰਦਰਾ ਚ, ਰਾਈਟ ਦੀ ਸਣਬੀ ਮੁੰਦਰਾ ਬਣਾ ਕੇ।
ਹਾਂਜੀ, ਮੇਰਾ ਸਰੀਰ ਬਹੁਤ ਹੀ ਜ਼ਿਆਦਾ ਵੀ ਉਹ ਢਿੱਲਾ ਰਹਿੰਦਾ ਸੀਗਾ, ਵੀ ਮੈਂ ਜਮਾ ਠੀਕ ਹੈਗੀ। ਜਿੱਦਾਂ ਦੀ ਯੋਗਾ ਕਰਨ ਲੱਗੀ ਹਾਂ ਮੈਂ, ਮੈਨੂੰ ਬਹੁਤ ਫਰਕ ਹੈ।
One, two, three. One, two, three.
ਸਤਿ ਸ਼੍ਰੀ ਅਕਾਲ ਦੋਸਤੋ, ਇਹ ਤਸਵੀਰਾਂ ਨੇ ਬਠਿੰਡਾ ਦੇ ਪੰਚਵਟੀ ਨਗਰ ਦੀਆਂ, ਜਿੱਥੇ ਪੰਜਾਬ ਸਰਕਾਰ ਦੇ ਪ੍ਰੋਜੈਕਟ ਸੀਐਮ ਦੀ ਯੋਗਸ਼ਾਲਾ ਦੇ ਤਹਿਤ ਰੋਜ਼ਾਨਾ ਯੋਗ ਕਲਾਸਾਂ ਲਗਾਈਆਂ ਜਾਂਦੀਆਂ ਹਨ। ਸੀਐਮ ਦੀ ਯੋਗਸ਼ਾਲਾ ਪੰਜਾਬ ਸਰਕਾਰ ਦੁਆਰਾ ਸ਼ੁਰੂ ਕੀਤੀ ਗਈ ਇੱਕ ਪਹਿਲ ਕਦਮੀ ਹੈ, ਜਿਸ ਦਾ ਉਦੇਸ਼ ਪੰਜਾਬ ਦੇ ਨਾਗਰਿਕਾਂ ਨੂੰ ਮੁਫਤ ਯੋਗਾ ਸਿੱਖਿਆ ਪ੍ਰਦਾਨ ਕਰਨਾ ਹੈ, ਤਾਂ ਕਿ ਪੰਜਾਬ ਦੇ ਲੋਕ ਸਰੀਰਕ ਅਤੇ ਮਾਨਸਿਕ ਤੌਰ ਤੇ ਤੰਦਰੁਸਤ ਰਹਿ ਸਕਣ ਅਤੇ ਇੱਕ ਸਿਹਤਮੰਦ ਖੁਸ਼ਹਾਲ ਜੀਵਨ ਜੀ ਸਕਣ, ਕਿਉਂਕਿ ਯੋਗਾ ਨੂੰ ਰੋਜ਼ਾਨਾ ਜੀਵਨ ਦਾ ਹਿੱਸਾ ਬਣਾ ਕੇ ਬਹੁਤ ਸਾਰੀਆਂ ਸਰੀਰਕ ਅਤੇ ਮਾਨਸਿਕ ਬਿਮਾਰੀਆਂ ਤੋਂ ਨਿਜਾਤ ਪਾਈ ਜਾ ਸਕਦੀ ਹੈ। ਇਸ ਪਹਿਲ ਕਦਮੀ ਦੇ ਤਹਿਤ ਮਾਹਰ ਯੋਗਾ ਟ੍ਰੇਨਰਾਂ ਦੁਆਰਾ ਜਨਤਕ ਥਾਵਾਂ, ਪਾਰਕਾਂ, ਧਰਮਸ਼ਾਲਾਵਾਂ ਅਤੇ ਮੁਹੱਲਿਆਂ ਵਿੱਚ ਮੁਫਤ ਯੋਗਾ ਕਲਾਸਾਂ ਕਰਵਾਈਆਂ ਜਾਂਦੀਆਂ ਹਨ। ਯੋਗਾ ਸਿੱਖਣ ਦੇ ਚਾਹਵਾਨ ਲੋਕ ਪੰਜਾਬ ਸਰਕਾਰ ਦੀ ਹੈਲਪਲਾਈਨ ਨੰਬਰ ਸੱਤ ਛੇ ਛੇ ਨੌ ਚਾਰ ਸਿਫਰ ਸਿਫਰ ਪੰਜ ਸਿਫਰ ਸਿਫਰ ਤੇ ਮਿਸ ਕਾਲ ਕਰ ਸਕਦੇ ਹਨ ਜਾਂ ਫਿਰ ਸੀਐਮ ਦੀ ਯੋਗਸ਼ਾਲਾ dot Punjab dot G O V dot in ਤੇ ਵੀ ਰਜਿਸਟਰ ਕਰ ਸਕਦੇ ਹਨ। ਜੇ ਕਿਸੇ ਮੁਹੱਲੇ ਜਾਂ ਕਲੋਨੀ ਵਿੱਚ ਪੱਚੀ ਵਿਅਕਤੀਆਂ ਦਾ ਇੱਕ ਸਮੂਹ ਯੋਗਾ ਕਲਾਸ ਸ਼ੁਰੂ ਕਰਵਾਉਣਾ ਚਾਹੁੰਦਾ ਹੈ, ਤਾਂ ਉਹ ਦਿੱਤੇ ਗਏ ਹੈਲਪਲਾਈਨ ਨੰਬਰ ਤੇ ਮਿਸ ਕਾਲ ਕਰਕੇ ਮੁਫਤ ਯੋਗ ਟ੍ਰੇਨਰ ਦੀ ਮੰਗ ਕਰ ਸਕਦੇ ਹਨ। ਆਓ ਗੱਲ ਕਰਦੇ ਹਾਂ ਪੰਚਵਟੀ ਨਗਰ ਦੇ ਇਸ ਯੋਗਾ ਗਰੁੱਪ ਨਾਲ ਕਿ ਉਹਨਾਂ ਨੂੰ ਯੋਗਾ ਨਾਲ ਕੀ ਕੀ ਫਾਇਦੇ ਹੋਏ ਹਨ ਅਤੇ ਨਾਲ ਹੀ ਗੱਲ ਕਰਾਂਗੇ ਉਹਨਾਂ ਨੂੰ ਟ੍ਰੇਨਿੰਗ ਦੇ ਰਹੇ ਯੋਗਾ ਟ੍ਰੇਨਰ ਦੇ ਨਾਲ।
ਮੇਰਾ ਨਾਮ ਪ੍ਰਦੀਪ ਕੁਮਾਰ ਜੀ, ਮੈਂ ਪੰਚਵਟੀ ਨਗਰ ਦੇ ਵਾਸੀ ਹਾਂ, ਇੱਥੋਂ ਬਠਿੰਡਾ ਰਹਿਣ ਵਾਲਾ ਜੀ ਇੱਥੋਂ ਦਾ।
ਤੇ ਯੋਗਾ ਇਹ ਸੀਐਮ ਯੋਗਸ਼ਾਲਾ ਹੈ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਅਟੈਂਡ ਕਰਦੇ ਹੋ?
ਮੈਂ ਮੈਨੂੰ ਇੱਥੋਂ ਸਾਲ ਹੋ ਗਿਆ ਜੀ। ਮੈਂ ਸਟੇਡੀਅਮ ਦੇ ਵਿੱਚ ਜਾਣਾ ਸ਼ੁਰੂ ਕੀਤਾ ਸੀ ਪਹਿਲਾਂ, ਉੱਥੇ ਮੈਂ ਕੰਟੀਨਿਊ ਇਹਨਾਂ ਦੇ ਨਾਲ ਜੁੜੇ ਹੋਏ ਸਾਲ ਹੋ ਗਿਆ ਜੀ। ਔਰ ਇੱਥੇ ਜੋ ਸਾਡੀ ਕਲਾਸ ਲੱਗਦੇ ਘੱਟੋ ਘੱਟ ਨੀਅਰ ਅਬਾਊਟ ਥ੍ਰੀ ਤੋਂ ਫੋਰ ਮੰਥ ਦੇ ਕਰੀਬ ਹੋ ਗਏ ਇੱਥੇ ਜੀ ਕਲਾਸ ਲੱਗਦੇ। ਮੈਂ ਜਦੋਂ ਯੋਗਾ ਸਟਾਰਟ ਕੀਤਾ ਸੀ, ਮੈਨੂੰ ਬਹੁਤ ਸਾਰੀਆਂ ਦਿੱਕਤਾਂ ਸੀ, ਜਿਹਦੇ ਜਿਹਦਾ ਮੈਨੂੰ ਮਤਲਬ ਤੁਸੀਂ ਐਂ ਲਾ ਲਓ ਜੀ, ਮੈਂ ਯੋਗਾ ਜਾਣ ਤੋਂ ਪਹਿਲਾਂ ਦਿਨ ਦੀਆਂ ਚਾਰ ਤੋਂ ਪੰਜ ਗੋਲੀਆਂ ਲੈਂਦਾ ਸੀ। ਮੈਨੂੰ ਕੋਈ ਕੁਝ ਪ੍ਰੋਬਲਮ ਆ ਗਈ ਸੀ, ਜਿਹਦਾ ਮੈਂ ਇਲਾਜ ਡੀ ਐਮ ਸੀ ਤੋਂ ਲੈ ਰਿਹਾ ਸੀ। ਮੇਰੀ ਕਿਡਨੀ ਦੀ ਕੋਈ ਇਨਫੈਕਸ਼ਨ ਸੀ ਅਤੇ ਮੈਂ ਉਹ ਡੀ ਐਮ ਸੀ ਤੋਂ ਟਰੀਟਮੈਂਟ ਲੈ ਰਿਹਾ ਸੀਗਾ। ਫਿਰ ਮੈਨੂੰ ਇਹਨਾਂ ਦਾ ਯੋ ਸੀ ਐਮ ਦੀ ਯੋਗਸ਼ਾਲਾ ਦਾ ਪਤਾ ਲੱਗਿਆ ਔਰ ਮੈਨੂੰ ਇੰਨਾ ਕੁ ਬੈਨੀਫਿਟ ਹੋਇਆ ਕਿ ਅੱਜ ਦੇ ਟਾਈਮ 'ਚ ਮੈਂ ਇੱਕ ਵੀ ਗੋਲੀ ਨਹੀਂ ਲੈ ਰਿਹਾ। ਮੇਰੀ ਇਮਿਊਨ ਸਿਸਟਮ ਵਧਿਆ, ਮੇਰੇ ਜੋ ਕੁਝ ਵੀ ਮੇਰੇ ਜੋ ਸ਼ਿਨ ਪੇਨ ਸੀ ਜਾਂ ਕੋਈ ਵੀ ਹਲਕੇ ਮੋਟੇ ਦਰਦ ਸੀ, ਉਹ ਸਾਰੇ ਮੇਰੇ ਠੀਕ ਹੋ ਗਏ ਅਤੇ ਨੀਂਦ ਵਗੈਰਾ, ਸਟਰੈਸ, ਤਣਾਅ ਸਭ ਖਤਮ ਹੋ ਗਿਆ।
ਨੀਂਦ ਵਗੈਰਾ
ਠੀਕ ਹੈ, ਮੈਂ ਮਤਲਬ ਫਿਰ ਜਦੋਂ ਮੈਨੂੰ ਬੈਨੀਫਿਟ ਮਿਲਿਆ ਤਾਂ ਫਿਰ ਮੈਂ ਸਾਡੇ ਏਰੀਏ ਦੇ ਵਿੱਚ ਗੱਲ ਕੀਤੀ, ਤਾਂ ਫਿਰ ਅਸੀਂ ਮੈਂਬਰ ਮੈਂਬਰ ਇਕੱਠੇ ਕੀਤੇ ਜੀ। ਫਿਰ ਅਸੀਂ ਇਹ ਐਮ ਸੀ ਸਾਹਿਬ ਨੂੰ, ਇਹ ਜਿਹੜੇ ਸਾਡੇ ਐਮ ਸੀ ਹੈ ਕਮਲੇਸ਼ ਮਹਿਰਾ, ਵਾਰਡ ਨੰਬਰ ਉਣੰਜਾ ਦੇ, ਉਹਨਾਂ ਨੂੰ ਅਸੀਂ ਇਹ ਨਾਮ ਦਿੱਤੇ। ਫਿਰ ਉਹਨਾਂ ਦੀ ਅਪਰੋਚ ਦੇ ਨਾਲ ਅਸੀਂ ਇੱਥੇ ਕਲਾਸ ਲੈ ਕੇ ਆਏ। ਅਤੇ
ਕੰਮ 'ਚ ਕਿਸ ਤਰ੍ਹਾਂ ਦੇ ਕੰਮ 'ਚ ਕੋਈ ਸਟ੍ਰੈਸਫੁਲ ਕੰਮ ਹੈ ਤੁਹਾਡਾ ਕਿ ਕਿਸ ਤਰ੍ਹਾਂ ਕੋਈ ਹਾਰਡ ਵਰਕ ਹੈ?
ਮੈਂ ਜੋਬ ਕਰਦਾ ਜੀ।
ਜੋਬ ਕਰਦੇ ਹੋ,
ਹਾਂਜੀ ਹਾਂ, ਮੇਰੀ ਸਿਟਿੰਗ ਜੋਬ ਹੈ ਅਤੇ ਮੈਨੂੰ ਐਕਸਰਸਾਈਜ਼ ਦੇ ਲਈ ਕੋਈ ਇਸ ਤਰ੍ਹਾਂ ਦਾ ਫਿਜ਼ੀਕਲੀ ਕੋਈ ਟਾਈਮ ਨਹੀਂ ਲੱਗਦਾ ਸੀਗਾ, ਜਿਸ ਕਾਰਨ ਮੋਟਾਪਾ ਵੀ ਹੋ ਗਿਆ ਸੀਗਾ। ਮੈਂ ਯੋਗਾ ਕਰਨ ਤੋਂ ਪਹਿਲਾਂ ਮੇਰਾ ਇੱਕ ਸੌ ਦਸ ਕਿਲੋ weight ਹੋ ਗਿਆ ਸੀਗਾ ਜੀ, ਔਰ ਅੱਜ ਦੇ ਟਾਈਮ 'ਚ ਮੇਰਾ ਬਾਨਵੇਂ ਕਿਲੋ weight ਹੈ ਜੀ।
ਓਕੇ। ਕਿੰਨੇ ਟਾਈਮ 'ਚ ਹੋਇਆ?
ਮੈਨੂੰ ਸਟਾਰਟ ਕੀਤੇ ਤਾਂ ਸਾਲ ਹੋ ਗਿਆ ਜੀ। ਹਾਂ, ਪਰ ਮੇ ਮੇਰਾ weight ਦੋ ਮਹੀਨੇ ਬਾਅਦ ਘਟਣਾ ਸ਼ੁਰੂ ਹੋ ਗਿਆ ਸੀਗਾ। ਅੱਜ ਮੇਰਾ ਬਾਨਵੇਂ ਤੇ ਸਟਿਲ ਹੈ weight। ਹੂੰ
ਫਿਰ ਰੂਟੀਨ ਦੇ ਵਿੱਚ ਮੈਸੇਜ ਕੀ ਦੋਗੇ ਲੋਕਾਂ ਨੂੰ ਵੀ ਯੋਗਾ ਕਿੰਨੀ ਕੁ ਲੋੜ ਹੈ?
ਮੈਂ ਇਹੀ ਮੈਸੇਜ ਦੇਣਾ ਚਾਹੂੰਗਾ ਜੀ ਕਿ ਵੱਧ ਤੋਂ ਵੱਧ ਲੋਕ ਜੋ ਇੱਥੇ ਆਉਣ ਔਰ ਯੋਗ ਦਾ ਫਾਇਦਾ ਲੈਣ, ਤਾਂ ਜੋ ਇਹ ਦਵਾਈਆਂ 'ਤੇ ਅਸੀਂ ਇੰਨਾ ਇੰਨਾ ਪੈਸਾ, ਹਸਪਤਾਲਾਂ 'ਤੇ ਅਸੀਂ ਇੰਨਾ ਇੰਨਾ ਪੈਸਾ ਖਰਚ ਕਰਦੇ ਹਾਂ, ਉਸ ਵੇਸਟੇਜ ਮਨੀ ਤੋਂ ਬਚਿਆ ਜਾਵੇ ਔਰ ਆਪਣੇ ਜੀਵਨ ਦੇ ਵਿੱਚ ਜਿਹੜਾ ਹੈ ਯੋਗੇ ਦਾ ਇੱਕ ਯੋਗਾ ਦਾ ਇੱਕ ਲਾਭ ਲਿਆ ਜਾਵੇ।
ਮੈਨੂੰ ਹਜੇ ਡੇਢ ਮਹੀਨਾ ਹੀ ਹੋਇਆ ਜੀ ਆਂਦੇ ਨੂੰ।
ਥੋੜ੍ਹਾ ਬਹੁਤਾ ਤੁਹਾਡੀ ਲਾਈਫ ਚੇਂਜ ਆਇਆ ਕੁਛ?
ਹਾਂਜੀ, ਮੇਰਾ ਸਰੀਰ ਬਹੁਤ ਹੀ ਜ਼ਿਆਦਾ ਵੀ ਉਹ ਢਿੱਲਾ ਰਹਿੰਦਾ ਸੀਗਾ, ਵੀ ਮੈਂ ਜਮ੍ਹਾਂ ਠੀਕ ਹੈਗੀ। ਜਿੱਦਾਂ ਦੀ ਯੋਗਾ ਕਰਨ ਲੱਗੀ ਹਾਂ ਮੈਂ, ਮੈਨੂੰ ਬਹੁਤ ਫਰਕ ਹੈ। ਮੈਂ ਹੁਣ ਘਰ ਦਾ ਕੰਮ ਵੀ ਕਰ ਪਾ ਰਹੀ ਹਾਂ, ਬੱਚੇ ਵੀ ਵਧੀਆ ਸੰਭਾਲ ਰਹੀ ਹਾਂ ਅਤੇ ਮੈਨੂੰ ਬਹੁਤ ਅੱਛਾ ਲੱਗਿਆ ਜੀ। ਜੀ ਮੇਰਾ ਹੁਣ ਜਮ੍ਹਾਂ ਵੀ ਮਨ ਨਹੀਂ ਕਰਦਾ ਵੀ ਮੈਂ ਘਰੇ ਰਵਾਂ, ਮੈਨੂੰ ਵਧੀਆ ਲੱਗ ਰਿਹਾ।
ਮੈਨੂੰ ਵੀ ਗਰਦਨ ਦੀ ਪ੍ਰੋਬਲਮ ਸੀਗੀ, ਮੇਰੀ ਗਰਦਨ ਦੀ ਡਿਸਕ ਨਿਕਲ ਗਈ ਸੀ, ਫੋਰ ਐਂਡ ਫਾਈਵ ਮਨਕਾ ਨਿਕਲ ਗਿਆ ਸੀ। ਮੈਨੂੰ ਡਾਕਟਰ ਨੇ ਆਪਰੇਸ਼ਨ ਦੱਸਿਆ ਸੀਗਾ ਤੇ ਮੈਂ ਮੂਵਮੈਂਟ ਨਹੀਂ ਕਰ ਸਕਦੀ ਸੀ, ਗਰਦਨ ਵੀ, ਹੱਥ ਮੇਰੇ ਡੈੱਡ ਸੀਗਾ। ਹੁਣ ਜਦੋਂ ਮੈਂ ਇੱਥੇ ਆਉਣ ਲੱਗੀ ਹਾਂ, ਮੈਨੂੰ ਮੇਰੇ ਹੱਥ 'ਚ ਫਲੈਕਸੀਬਿਲਿਟੀ ਆ ਗਈ ਹੈ, ਮੈਂ ਠੀਕ ਤਰ੍ਹਾਂ ਯੋਗਾ ਵੀ ਕਰ ਪਾ ਰਹੀ ਹਾਂ ਤੇ ਮੇਰੀ ਗਰਦਨ ਨੂੰ ਮੈਂ ਅਪ ਡਾਊਨ ਵੀ ਕਰ ਸਕਦੀ ਹਾਂ, ਨਹੀਂ ਤਾਂ ਮੇਰੀ ਗਰਦਨ ਉੱਥੇ ਹੀ ਠਹਿਰ ਗਈ ਸੀ।
ਆਪਰੇਸ਼ਨ ਦੀ ਨੌਬਤ ਆਈ ਵੀ ਸੀ ਗਰਦਨ 'ਚ।
ਹੁਣ ਜ਼ਰੂਰਤ ਲੱਗਦੀ ਨਹੀਂ ਆਪਰੇਸ਼ਨ ਕਰਾਉਣ ਦੀ?
ਨਹੀਂ, ਮੈਨੂੰ ਨਹੀਂ ਲੱਗਦੀ ਜੀ ਹੁਣ, ਮੈਂ ਠੀਕ ਹੈ ਮੈਨੂੰ।
ਸਰ, ਮੇਰਾ ਨਾਮ ਕੱਤਰ ਸਿੰਘ ਆ ਜੀ। ਮੈਂ ਸੀਐਮ ਦੀ ਯੋਗਸ਼ਾਲਾ ਦੇ ਵਿੱਚ ਯੋਗਾ ਟ੍ਰੇਨਰ ਹਾਂ ਜੀ। ਹਾਂ, ਇਹਨਾਂ ਦੇ ਵਿੱਚ ਪਹਿਲਾਂ ਜੀ ਇਹਨਾਂ ਨੂੰ ਮਤਲਬ ਸੂਖਸ਼ਮ ਵਿਆਯਾਮ ਕਰਵਾਇਆ ਜਾਂਦਾ, ਫਿਰ ਆਸਨ ਕਰਵਾਏ ਜਾਂਦੇ ਆ, ਪ੍ਰਾਣਾਯਾਮ ਕਰਵਾਇਆ ਜਾਂਦਾ, ਮਾਈਂਡਫੁਲਨੈਸ ਕਰਵਾਈ ਜਾਂਦੀ ਆ। ਤਾਂ ਮਤਲਬ ਸਾਰੀਆਂ ਬਿਮਾਰੀਆਂ ਇਹ ਯੋਗ ਦੇ ਨਾਲ ਹੀ ਇਹਨਾਂ ਨੂੰ ਠੀਕ ਕੀਤਾ ਜਾਂਦਾ। ਜਿਵੇਂ ਕਿਸੇ ਨੂੰ ਸਰਵਾਈਕਲ ਆ, ਕਿਸੇ ਨੂੰ ਆਰਥਰਾਈਟਸ ਆ, ਕਿਸੇ ਨੂੰ ਗਠੀਏ ਦੀ ਪ੍ਰੋਬਲਮ ਆ, ਕਿਸੇ ਨੂੰ ਮਤਲਬ ਸ਼ੂਗਰ ਦੀ ਪ੍ਰੋਬਲਮ ਆ, ਤਾਂ ਇੱਦਾਂ ਸਾਰੇ ਹੀ ਮਤਲਬ ਹੌਲੀ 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 day by day by day ਠੀਕ ਹੋ ਰਹੇ ਆ ਜੀ।
ਇਹ ਰੋਜ਼ਾਨਾ ਇੱਕ ਸੇਮ ਕਰਾਈ ਜਾਂਦਾ ਹੈ ਆਸਨ ਕਿ ਕੋਈ ਸ਼ਡਿਊਲ ਹੈਗਾ?
ਹਾਂ, ਨਹੀਂ, ਅਲ ਹਾਂ, ਸ਼ਡਿਊਲ ਅਲੱਗ ਅਲੱਗ। ਸਾਡਾ ਇੱਕ ਸਿਲੇਬਸ ਬਣਿਆ ਹੋਇਆ ਹੈਗਾ ਸੀਐਮ ਦੀ ਜੋ ਗੁਰੂ ਰਵਿਦਾਸ ਆਯੁਰਵੈਦਿਕ ਯੂਨੀਵਰਸਿਟੀ ਦੇ ਅਕੋਰਡਿੰਗ, ਉਹ ਸਿਲੇਬਸ ਦੇ ਅਕੋਰਡਿੰਗ ਹੀ ਅਸੀਂ ਇਹਨਾਂ ਨੂੰ ਕਰਵਾਉਂਦੇ ਹਾਂ ਜੀ।
ਕੀ ਫੀਡਬੈਕ ਹੈ ਲੋਕਾਂ ਦੀ, ਕੀ
ਹਾਂ, ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਸਰ। ਹਾਂ, ਫ੍ਰੀ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਇਹ ਕਲਾਸਾਂ ਚਲਾ ਰਹੇ ਫ੍ਰੀ ਦੇ ਵਿੱਚ, ਇਹਨਾਂ ਤੋਂ ਕੋਈ ਫੀਸ ਨਹੀਂ ਲਿੱਤੀ ਜਾਂਦੀ।
ਇਹ ਜਿਹੜੀ ਸੀਐਮ ਦੀ ਯੋਗਸ਼ਾਲਾ ਹੈ, ਕੀ ਕੰਸੈਪਟ ਹੈ ਵੀ ਕਿਵੇਂ ਇੱਥੇ ਲੱਤਾ ਗਿਆ?
Thank you Dev ji. ਇਹ ਜੋ ਸੀਐਮ ਸਾਹਿਬ ਦੀ ਯੋਗਸ਼ਾਲਾ ਹੈ ਜਿਹੜੀ, ਇਹ ਕਾਫੀ ਜੋ ਇੱਥੇ ਸਾਡੇ ਵਾਰਡ ਵਾਸੀ ਸੀ, ਇਹਨਾਂ ਦੀ ਕਾਫੀ ਡਿਮਾਂਡ ਸੀਗੀ ਵੀ ਕਿਉਂ ਨਾ ਅਸੀਂ ਇੱਥੇ ਇੱਕ ਸੀਐਮ ਸਾਹਿਬ ਦੀ ਯੋਗਸ਼ਾਲਾ ਸ਼ੁਰੂ ਕਰਵਾਈਏ। ਤਾਂ ਅਸੀਂ ਕਾਫੀ ਉੱਪਰ ਡੀਸੀ ਸਾਹਿਬ ਨੂੰ ਮੈਂ ਮਿਲਿਆ ਸੀਗਾ, ਉੱਪਰ ਏਡੀਸੀ ਸਾਹਿਬ ਨੂੰ ਮਿਲਿਆ ਸੀਗਾ ਵੀ ਇੱਥੇ ਸਾਡੇ ਮਹੱਲਿਆਂ ਅੰਦਰ, ਪਾਰਕਾਂ ਅੰਦਰ ਸੀਐਮ ਯੋਗਸ਼ਾਲਾ ਸ਼ੁਰੂ ਕਰਵਾਈ ਜਾਵੇ, ਤਾਂ ਕਿ ਜੋ ਸਾਡੇ ਵਾਰਡ ਵਾਸੀ ਕਈ ਵੀ ਜੋ ਸਰੀਰ ਹੈ ਜਿਹੜਾ ਇਹ ਆਪਣਾ, ਇਹਨੂੰ ਫਿੱਟ ਫਾਰ ਰੱਖਿਆ ਜਾਵੇ। ਤਾਂ ਮੈਂ ਬਹੁਤ ਸ਼ੁਕਰਗੁਜ਼ਾਰ ਕਰਦਾ ਸੀਐਮ ਸਾਹਿਬ ਦਾ ਵੀ, ਜਿਨ੍ਹਾਂ ਨੇ ਇਹ ਸਾਡੇ ਕਹਿਣ ਦੇ ਉੱਤੇ ਇੱਥੇ ਸੀਐਮ ਯੋਗਸ਼ਾਲਾ ਸ਼ੁਰੂ ਕਰਵਾਈ ਹੈ। ਤਾਂ ਮੈਂ ਏਡੀਸੀ ਸਾਹਿਬ ਦਾ ਵੀ ਧੰਨਵਾਦ ਕਰਦਾ, ਡੀਸੀ ਸਾਹਿਬ ਦਾ ਵੀ ਧੰਨਵਾਦ ਕਰਦਾ। ਬਹੁਤ ਵਧੀਆ ਉਪਰਾਲਾ ਇਹ। ਤਾਂ ਕਾਫੀ ਇੱਥੇ ਸ਼ਾਮ ਦੇ ਟਾਈਮ ਇਹ ਸ਼ੁਰੂ ਹੁੰਦੀ ਹੈ ਸਾਡੀ ਸੀਐਮ ਯੋਗਸ਼ਾਲਾ, ਤਾਂ ਵੀਹ ਪੱਚੀ ਸਾਡੀ ਲੇਡੀਜ਼ ਇੱਥੇ ਆਉਂਦੀਆਂ, ਤਾਂ ਬਹੁਤ ਅੱਛੇ ਮਾਹੌਲ ਦੇ ਵਿੱਚ, ਵਾਤਾਵਰਨ ਅੱਛਾ, ਇੱਥੇ ਪਾਰਕ ਦੇ ਵਿੱਚ ਅੱਛੀ ਹਵਾ ਮਿਲਦੀ ਹੈ, ਤਾਂ ਬਹੁਤ ਵਧੀਆ ਇਹ ਯੋਗਸ਼ਾਲਾ ਚੱਲ ਰਹੀ ਹੈ ਜੀ।
ਸਹਿਯੋਗੀ ਗੁਰਸੇਵਕ ਸਿੰਘ ਪੰਜਗਰਾਈ ਦੇ ਨਾਲ ਦੇਵਕਰਨ, Panj Pani Tv, ਬਠਿੰਡਾ।